ਪੰਜਾਬ ਦੇ ਜ਼ਿਲ੍ਹਾ ਮੋਹਾਲੀ ਦੇ ਕਸਬਾ ਬਲਟਾਣਾ ਦੇ ਵਿੱਚ ਇੱਕ ਹੋਟਲ ਦੇ ਅੰਦਰ ਕੁੱਟਮਾਰ ਦਾ ਵੀਡੀਓ ਸਾਹਮਣੇ ਆਇਆ ਹੈ। ਹਾਸਲ ਹੋਈ ਜਾਣਕਾਰੀ ਦੇ ਮੁਤਾਬਿਕ ਹੋਟਲ ਦੇ ਨਾਲ ਵਾਲੇ ਹੋਟਲ ਦੇ ਦੂਜੇ ਮਾਲਕ ਨੇ ਨੌਜਵਾਨ ਨਾਲ ਕੁੱਟਮਾਰ ਕੀਤੀ ਹੈ ਤੇ ਇਹ ਸਾਰੀ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਕੁੱਟਮਾਰ ਦੀ ਘਟਨਾ ਤੋਂ ਬਾਅਦ ਜਿੱਥੇ ਨੌਜਵਾਨ ਦੀ ਹਾਲਤ ਦਯਨੀय ਦੱਸੀ ਜਾ ਰਹੀ ਆ ਤੇ ਉੱਥੇ ਉਸ ਨੂੰ ਢਕੋਲੀ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਅਧੀਨ ਕਰਵਾਇਆ ਗਿਆ। ਪੁਲਿਸ ਨੂੰ ਮਿਲੀ ਜਾਣਕਾਰੀ ਦੇ ਮੁਤਾਬਿਕ ਦੋਵਾਂ ਹੋਟਲ ਮਾਲਕਾਂ ਦੀ ਆਪਸੀ ਰੰਜਿਸ਼ ਸੀ ਤੇ ਰੰਜਿਸ਼ ਗ੍ਰਾਹਕਾਂ ਨੂੰ ਲੈ ਕੇ ਚੱਲੀ ਆ ਰਹੀ ਸੀ। ਇਸ ਦੇ ਚਲਦਿਆਂ ਨੌਜਵਾਨ ਤੇ ਹਮਲਾ ਕਰ ਦਿੱਤਾ ਗਿਆ ਤੇ ਅਜੇ ਨੌਜਵਾਨ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਪੀੜਿਤ ਨੌਜਵਾਨ ਦੀ ਪਹਿਚਾਣ ਆਕਾਸ਼ ਗਾਂਧੀ ਦੇ ਤੌਰ ਤੇ ਹੋਈ ਹੈ ਤੇ ਪੁਲਿਸ ਇਸ ਮਾਮਲੇ ਦੇ ਵਿੱਚ ਆਪਣੀ ਜਾਂਚ ਕਰ ਰਹੀ ਹੈ। ਦੱਸ ਦਈਏ ਕਿ ਵਲਟਾਣਾ ਇਲਾਕੇ ਦੇ ਵਿੱਚ ਕਾਫੀ ਹੋਟਲ ਹਨ ਤੇ ਇਹ ਇਲਾਕਾ ਹਰਿਆਣਾ ਤੇ ਹਿਮਾਚਲ ਦੀ ਐਂਟਰੀ ਦੇ ਨਾਲ ਵੀ ਜੁੜਿਆ ਹੋਇਆ ਹੈ। ਚੰਡੀਗੜ੍ਹ ਤੇ ਮੋਹਾਲੀ ਦੇ ਹੋਟਲ ਦੇ ਅੰਦਰ ਕਮਰਿਆਂ ਦਾ ਰੇਟ ਵੱਧ ਹੈ, ਇਸ ਕਰਕੇ ਲੋਕ ਜ਼ਿਆਦਾਤਰ ਇੱਥੇ ਰੁਕਣਾ ਪਸੰਦ ਕਰਦੇ ਹਨ ਤੇ ਇੱਥੇ ਸਸਤੇ ਭਾਅ ਤੇ ਹੋਟਲਾਂ ਦੇ ਵਿੱਚ ਕਮਰਾ ਲੈਂਦੇ ਹਨ। ਪਰ ਮਾਮਲੇ ਦੇ ਸੰਬੰਧ ਦੇ ਵਿੱਚ ਪੁਲਿਸ ਨੇ ਹਸਪਤਾਲ ਦੇ ਵਿੱਚ ਜਾ ਕੇ ਪੀੜਤ ਨੌਜਵਾਨ ਦੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। jagbani ਟੀਵੀ ਲਈ ਮੋਹਾਲੀ ਤੋਂ ਕੁਲਦੀਪ ਕੁਮਾਰ ਦੀ ਰਿਪੋਰਟ।